ਮਾਨਯੋਗ ਆਈਜੀਪੀ ਸਾਹਿਬ ਫਰੀਦਕੋਟ ਨੇ, ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਜੀ, ਮਾਨਯੋਗ ਡੀਐਸਪੀ ਸਾਹਿਬ ਸਬ ਡਿਵੀਜ਼ਨ ਫਰੀਦਕੋਟ ਦੀਆਂ ਦਿੱਤੀਆਂ ਗਈਆਂ ਹਦਾਇਤਾਂ ਅਨੁਸਾਰ ਦਿਨ ਰਾਤ ਲਗਾਤਾਰ ਇਲਾਕਾ ਥਾਣਾ ਵਿੱਚ ਗਸ਼ਤਾਂ ਕੀਤੀਆਂ ਜਾਂਦੀਆਂ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰੱਖੀ ਹੈ। ਮਿਤੀ 11/6/24 ਨੂੰ ਗਸ਼ਤ ਦੇ ਸੰਬੰਧ ਵਿੱਚ ਪੁਲਿਸ ਪਾਰਟੀ ਟਹਿਣਿਆਂ ਦੇ ਵੱਲ ਸੀ, ਟੀ ਪੁਆਇੰਟ ਟਹਿਣਾ ਵੱਲ, ਉੱਥੇ ਮੁਖਬਰ ਨੇ ਇਤਲਾਹ ਦਿੱਤੀ ਸੀ ਵੀ ਜਸਪਾਲ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਧੂੜਕੋਟ, ਦਲਜੀਤ ਸਿੰਘ ਉਰਫ ਗੋਰੂ ਪੁੱਤਰ ਬਲਵੀਰ ਸਿੰਘ ਵਾਸੀ ਧੂੜਕੋਟ ਤੇ ਗੋਰੀ ਸਿੰਘ ਪੁੱਤਰ ਸੋਢੀ ਸਿੰਘ ਕੋਟ ਸੋਗਿਆ, ਉਹ ਸ਼ਹਿਰ ਫਰੀਦਕੋਟ ਤੇ ਆਸੇ-ਪਾਸੇ ਪਿੰਡਾਂ ਵਿੱਚੋਂ ਮੋਟਰਸਾਈਕਲ ਚੋਰੀ ਕਰ ਲੈਂਦੇ ਆ ਤੇ ਚੋਰੀ ਕਰਕੇ ਮੋਟਰਸਾਈਕਲ ਉਹ ਗਾਂਹ ਅੱਗੇ ਸਸਤੇ ਭਾਵਾਂ ਦੇ ਕਿਤੇ ਵੇਚਦੇ ਆ। ਉਸਨੇ ਮੁਖਬਰੀ ਦਿੱਤੀ ਕੀਤੀ ਸੀ ਵੀ ਐਤਕੀ ਪਿੰਡ ਭਾਣੇ ਦੀ ਕਿਤੇ ਨਾਕਾਬੰਦੀ ਕੀਤੀ ਹੈ ਤੇ ਕਾਬੂ ਆ ਜਾ। ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ। ਇਹ ਮੋਟਰਸਾਈਕਲ ਤੇ ਤਿੰਨ ਜਣੇ ਆਏ, ਇੱਕ ਤੇ ਸਵਾਰ ਹੋ ਕੇ ਜਸਪਾਲ ਸਿੰਘ ਨੂੰ ਰਾਉਂਡ ਅਪ ਕਰ ਲਿਆ, ਦੂਜੇ ਭੱਜਣ ਵਿੱਚ ਕਾਮਯਾਬ ਹੋ ਗਏ। ਮੁਕੱਦਮਾ ਦਰਜ ਕਰਕੇ 77 ਨੰਬਰ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਤਫਤੀਸ਼ ਅਮਲ ਵਿੱਚ ਲਿਆਉਣ ਤੇ ਇੱਕ ਮੋਟਰਸਾਈਕਲ ਚੋਰੀ ਦਾ ਮੌਕੇ 'ਤੇ ਬਰਾਮਦ ਹੋਇਆ ਤੇ ਚਾਰ ਮੋਟਰਸਾਈਕਲ ਹੋਰ ਇਹਨਾਂ ਵੱਲੋਂ, ਤਿੰਨਾਂ ਵੱਲੋਂ ਕਿਤੇ ਲੁਕਾ ਛੁਪਾ ਕੇ ਰੱਖੇ ਗਏ ਸੀ, ਮੁਕੱਦਮੇ 'ਚ ਬਰਾਮਦ ਹੋ ਗਏ। ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਜਿਹੜੇ ਦੂਜੇ ਦੋ ਦੋਸ਼ੀ ਰਹਿੰਦੇ ਨੂੰ ਫੜਨ ਵਾਸਤੇ ਹਰ ਉਪਰਾਲੇ ਕੀਤੇ ਜਾ ਰਹੇ ਆ। ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਤੁਹਾਨੂੰ ਇਹ ਸ਼ੇਅਰ ਕੀਤੀ ਜਾਊਗੀ। ਹੋਰ ਵੀ ਇਹਦੇ ਵਿੱਚ ਰਿਕਵਰੀ ਹੋਣ ਦੀ ਪੂਰੀ ਉਮੀਦ ਹੈ।
ਇਹ ਤਾਂ ਇੰਨੇ ਹਾਂਜੀ ਸਰ।
ਇਸੇ ਤਰ੍ਹਾਂ ਮਿਤੀ 12/6 ਨੂੰ ਜਿਹੜੇ ਸੀਗੇ ਇਨਫੋਰਮੇਸ਼ਨ ਪੁਲਿਸ ਪਾਰਟੀ ਕੋਲੋਂ ਆਈ ਵੀ ਇਸੇ ਇਲਾਕੇ ਦੇ ਵਿੱਚ ਕੋਈ ਹੋਰ ਹੈ ਲੋਕ ਜਿਹੜੇ ਮੋਟਰਸਾਈਕਲ ਚੋਰੀ ਕਰਨ ਦੇ ਉਹ ਵੀ ਆਦੀ ਹੈ ਤੇ ਚੋਰੀ ਕਰਕੇ ਉਹ ਵੀ ਇਹਨਾਂ ਇਲਾਕੇ ਦੇ ਵਿੱਚ ਵੇਚ ਦਿੰਦੇ ਸਸਤੇ ਭਾਵਾਂ ਦੇ, ਜਿਸ ਦੇ ਸੰਬੰਧ ਵਿੱਚ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੇ ਦੌਰਾਨ ਦੋ ਮੋਟਰਸਾਈਕਲ ਇਹ ਮੌਕੇ ਤੇ ਤੇ 6 ਦੋਸ਼ੀ ਉਹ ਗ੍ਰਿਫਤਾਰ ਹੋਏ ਆ। ਉਹਨਾਂ ਦੀ ਪੁੱਛਗਿੱਛ ਜਾਰੀ ਹੈ। ਉਹਨਾਂ ਵੱਲੋਂ ਹੋਰ ਕੀ ਕੀ ਚੋਰੀ ਕੀਤੀ ਗਈ ਹੈ, ਸਾਰੀ ਰਿਕਵਰੀ ਕਰਾ ਰਹੇ।
ਮੋਟਰਸਾਈਕਲ ਕੁੱਲ ਕਿੰਨੇ ਹੋ ਗਏ ਤੇ ਬੰਦੇ ਟੋਟਲ ਕਿੰਨੇ ਹੋ ਗਏ ਗ੍ਰਿਫਤਾਰੀ?
ਬੰਦੇ ਸੱਤ ਬੰਦੇ ਹੋ ਗਏ ਦੋਨਾਂ ਮੁਕੱਦਮਿਆਂ ਦੇ ਵਿੱਚ ਤੇ ਮੋਟਰਸਾਈਕਲ ਸੱਤ ਹੋ ਗਏ।
ਬਾਕੀ ਜਿਹੜੇ ਚਾਰ, ਉਹਨਾਂ ਦੇ ਨਾਮ ਵੀ ਦੱਸੋ ਤੇ ਦੋ ਤਾਂ ਫਰਾਰ ਫਰਾਰ ਆ ਹਨਾ?
ਜਿਹੜੇ ਦੋ ਫਰਾਰ ਨੂੰ ਲਿਖ ਲਓ ਨਾ ਜੀ।
ਉਹਨਾਂ ਦੇ ਬੋਲ ਤੇ ਤੁਸੀਂ।
ਹਾਂ, ਦਲਜੀਤ ਸਿੰਘ ਜੀ।
ਬਾਕੀ ਆ ਟੋਟਲ ਜਿਹੜੇ ਸੱਤ ਆ ਹੁਣ, ਉਹਨਾਂ ਚੋਂ ਇੱਕ ਰਹਿ ਗਿਆ, ਛੇ ਦੇ ਨਾਮ ਹੋਰ ਦੱਸਣਾ।
ਦੱਸ ਦਿਓ ਜੀ, ਲਓ ਜੀ, ਉਹਨਾਂ ਨਾਲ ਨੋਟ ਕਰ ਲਓ।
ਜਿਹੜੇ ਦੂਜੇ ਆ, ਉਹਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਜਸਪਾਲ ਸਿੰਘ, ਇਹ ਹੈਗਾ ਪੱਕੇ ਦਾ। ਅੱਗੇ ਫਿਰ ਗੁਰਦੀਪ ਸਿੰਘ, ਇਹਦੇ ਵਿੱਚ ਨਿੱਕਾ ਪੁੱਤਰ ਮਲਕੀਤ ਸਿੰਘ ਪੱਕਾ, ਗੁਰਲਾਲ ਸਿੰਘ ਪੁੱਤਰ ਜਗਰਾਜ ਸਿੰਘ, ਇਹ ਪੱਕਾ। ਸੁਰਿੰਦਰ ਸਿੰਘ ਬੋਬੀ ਹੈ, ਬਾਪ ਦਾ ਨਾਮ ਵਰਿੰਦਰ ਸਿੰਘ ਹੈ, ਇਹ ਵੀ ਪੱਕੇ ਦਾ ਹੈ। ਤੇ ਰੇਸ਼ਮ ਸਿੰਘ ਸਨ of Mukhtiar Singh ਪੱਕਾ, ਮਨਪ੍ਰੀਤ ਸਿੰਘ ਢਿੱਲੋਂ ਪੁੱਤਰ ਬਲਵਿੰਦਰ ਸਿੰਘ, ਇਹ ਭੋਲੂ ਵਾਲਾ। ਇਸੇ ਤਰ੍ਹਾਂ ਹੀ ਇੱਕ ਮੁਖਬਰੀ ਮਿਲੀ ਸੀ ਆਪਾਂ ਨੂੰ, ਉਹ ਮੁਖਬਰੀ ਦੇ ਆਧਾਰ ਤੇ ਰੇਡ ਕੀਤਾ। ਇੱਕ 200 ਲੀਟਰ ਲਾਹਣ ਚਾਲੂ ਭੱਠੀ, ਮੌਕੇ ਤੇ ਦੋਸ਼ੀ ਰਿਕਵਰ ਹੋ ਗਿਆ ਸੁਖਪ੍ਰੀਤ ਸਿੰਘ ਉਰਫ ਸੁੱਖਾ, ਬਾਪ ਦਾ ਨਾਮ ਮੱਖਣ ਸਿੰਘ, ਚਹਿਲ ਪਿੰਡ ਦਾ। ਉਹ ਬਹੁਤ ਵੱਡੀ ਉਸ ਤੋਂ ਰਿਕਵਰੀ ਹੋਈ ਹੈ। ਲਗਾਤਾਰ ਸਾਡੇ ਕੋਲੋਂ ਗਸ਼ਤਾਂ ਨਾਕੇ ਜਾ ਰਹੇ ਹੁੰਦੇ। ਇਸੇ ਤਰ੍ਹਾਂ ਹੀ ਮਿਤੀ 5/6/24 ਨੂੰ ਚੈਕਿੰਗ ਦੇ ਦੌਰਾਨ ਸਾਡੇ ਕੋਲੋਂ ਇੱਕ ਮੋਟਰਸਾਈਕਲ ਤੇ ਸਿਕੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਫਰੀਦਕੋਟ ਦਾ ਤੇ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਹਰਨੇਕ ਸਿੰਘ ਦਾ, ਇਹਨਾਂ ਕੋਲੋਂ 10 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ।